ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਏ ਹੋਣਾ, ਪਹਿਲੀ ਗੱਲਾਂ ਦਰਬਾਰ ਤੇ ਆਏ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪਹਿਲੀ ਗੱਲ ਹੀ ਦਰਬਾਰ ਤੇ ਆਏ ਹੋਣਾ, ਪਹਿਲਾਂ ਕੋਈ ਪੁੱਛਾਂ ਨਾ ਨਿਕਲੀ ਹੋਵੇ, ਜਮਾਈ ਮਰ ਗਿਆ ਹੋਵੇ, ਕਣ ਪਾਏ ਹੋਣਾ। ਕੋਈ ਜਮਾਈ ਮਰ ਗਿਆ ਹੋਵੇ, ਕਣ ਪਾਏ ਹੋਣਾ, ਪਹਿਲੀ ਗੱਲਾਂ ਦੇ ਕਣ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਪਹਿਲਾਂ ਕਿਤੇ ਪੁੱਛਾਂ ਨਾ ਨਿਕਲੀ ਹੋਵੇ, ਪਹਿਲੀ ਗੱਲ ਆਏ ਹੋਣਾ, ਜਮਾਈ ਉੱਪਰ ਦੀ ਕਣ ਪਾਏ ਹੋਣਾ, ਜਮਾਈ ਮਰ ਗਿਆ ਹੋਵੇ। ਉਹ ਤਾਂ ਪੇਟੀ 'ਚ ਦੇਖ ਲਾਂਗੇ, ਘਰ ਕਿੰਨੇ ਨੇ ਨਿਸ਼ਾਨੀ ਦੇ ਦਾਂਗੇ। ਕਿੱਥੋਂ ਆਏ ਮਾਤਾ? ਹੈ ਮਾਤਾ, ਤੁਸੀਂ ਕਿੱਥੋਂ ਆਏ ਮਾਤਾ? ਹੈ ਮਾਤਾ, ਛੋਟੇ ਪਰਮਜੀਤ ਕਿਹਨਾਂ ਦੇ ਘਰੇ ਸੀ? ਬਾਕੀ ਬਹਿ ਜਾਓ ਭਾਈ। ਤੁਹਾਡੇ ਪਰਮਜੀਤ ਕੌਣ ਆ ਮਾਤਾ? ਤੁਸੀਂ ਹੋ। ਜਮਾਈ ਕਿਹਦਾ ਮਰ ਗਿਆ ਮਾਤਾ? ਹੈ ਮਾਤਾ, ਤੁਹਾਡਾ ਜਮਾਈ ਦੀ। ਚੱਲ ਬਾਬਾ ਓਏ।
ਢਿੱਲੇ ਉੱਤੇ ਤੁਰੇ ਬਾਬਾ ਪਿਆਲਾ ਪੀ ਕੇ ਰੱਖਦਾ, ਬਣ ਗਿਆ ਚੇਲਾ ਬਾਬੇ ਗੋਰਖਨਾਥ ਦਾ। ਬਣ ਗਿਆ ਚੇਲਾ ਬਾਬਾ ਗੋਰਖਨਾਥ ਦਾ। ਹੋ ਢਿੱਲੇ ਉੱਤੇ ਤੁਰੇ ਬਾਬਾ।
ਅੱਜ ਆਏ ਪੁੱਛਣਾ ਵੀ ਮਾਤਾ ਕੀ ਹੋ ਗਿਆ। ਇੱਕ ਦੋ ਤਿੰਨ। ਮਾਤਾ ਪਰਦੇ 'ਚ ਰੱਖ ਲਈਏ ਕਿ ਦੱਸ ਦਈਏ? ਚਾਣ ਚੱਕੇ ਮਰ ਗਿਆ ਮਾਤਾ ਜਮਾਈ। ਹੈ ਮਾਤਾ, ਚਾਣ ਚੱਕੇ ਮਰ ਗਿਆ। ਇੱਕ ਦੋ ਤਿੰਨ। ਮਾਤਾ ਪਰਦੇ 'ਚ ਰੱਖ ਲੈਣਾ। ਜਿਹੜੇ ਮਾਤਾ ਤੂੰ ਕੰਮ ਪੁੱਛਣ ਆਈ ਆ, ਜੇ ਉਹ ਕੰਮ ਬਣੇ ਜਾਵੇ ਮਾਤਾ। ਮਾਤਾ ਜਮਾਈ ਨੂੰ ਪਹਿਲਾਂ ਸਿਰ 'ਚ ਦਰਦ ਹੋਇਆ ਸੀ। ਹੈ ਮਾਤਾ, ਗੁਪਤੀ ਰੱਖ ਲੈਣਾ ਮਾਤਾ, ਗੜਬੜ ਹੋ ਜਾਂਦੀ ਆ। ਜੇ ਕਿਰਪਾ ਹੀ ਹੋ ਜੇ ਸਾਰਾ ਕੰਮ ਠੀਕ ਹੀ ਹੋ ਜੇ। ਟੇਕ ਮੱਥਾ ਮਾਤਾ, ਕਿਰਪਾ ਹੀ ਹੋ ਜੂ। ਇਹ ਤਾਂ ਨਿਸ਼ਾਨੀ ਦਿੱਤੀ ਆ। ਜੱਲੀ ਬਾਬਾ।
ਬਣ ਗਿਆ ਚੇਲਾ ਬਾਬੇ ਗੋਰਖਨਾਥ ਦਾ। ਬਣ ਗਿਆ ਚੇਲਾ ਬਾਬਾ ਗੋਰਖਨਾਥ ਦਾ। ਓ ਬਣ ਗਿਆ ਚੇਲਾ ਬਾਬੇ ਗੋਰਖਨਾਥ ਦਾ। ਬਣ ਗਿਆ ਚੇਲਾ ਬਾਬਾ ਗੋਰਖਨਾਥ ਦਾ। ਓ ਸਦਾ ਵੇ ਸਦਾ ਵੇ ਸਦਾ ਸਦਾ ਵੇ ਸਦਾ ਵੇ ਸਦਾ ਵੇ ਸਦਾ ਵੇ ਭੋਲੇ ਵਾਲਿਆ ਮਾਰੇ ਤੇਰੀ।